ਤੁਸੀਂ ਦੇਖ ਰਹੇ ਹੋ SMZ news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਗੱਲਬਾਤ ਕਰਾਂਗੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਦਿੱਤੇ ਗਏ ਬਿਆਨ ਨੂੰ ਲੈ ਕੇ ਤੇ ਨਾਲ ਹੀ ਅਮਿਤ ਸ਼ਾਹ ਦੇ ਵੱਲੋਂ ਨਰਿੰਦਰ ਮੋਦੀ ਦੀਆਂ ਤਾਰੀਫਾਂ ਕੀਤੀਆਂ ਗਈਆਂ ਹਨ ਅਤੇ ਸਲੋਵਾਕੀਆ ਦੇ ਪ੍ਰਧਾਨ ਮੰਤਰੀ ਦੇ ਉੱਪਰ ਅਟੈਕ ਹੁੰਦਾ। ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਵਾਰਿਸ Punjab ਦੇ ਜਥੇਬੰਦੀ ਦੇ ਮੁਖੀ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ, ਜਿਹੜੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਨੇ ਕਿਹਾ ਕਿ ਵੀ ਅੰਮ੍ਰਿਤਪਾਲ ਸਿੰਘ ਚੋਣਾਂ ਇਸ ਕਰਕੇ ਲੜ ਰਿਹਾ ਕਿ ਉਹ ਜੇਲ੍ਹ ਤੋਂ ਬਾਹਰ ਆ ਸਕੇ। ਤੇ ਤੁਸੀਂ ਕਿਵੇਂ ਦੇਖਦੇ ਹੋ ਇਸ ਬਿਆਨ ਨੂੰ ਤੇ ਤੁਹਾਡਾ ਕੀ ਕਹਿਣਾ?
ਦੇਖੋ, ਜਿਸ ਤਰੀਕੇ ਦੇ ਨਾਲ ਪਿਛਲੇ ਕਾਫੀ ਸਮੇਂ ਤੋਂ ਇਹ ਚਰਚਾਵਾਂ ਨੇ ਕਿ ਜਿਸ ਢੰਗ ਨਾਲ ਉਹਨਾਂ ਨੇ ਆਪਣੀ ਨਾਮਜ਼ਦਗੀ ਭਰਨੀ ਹੈਗੀ ਹੈ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ, ਹਾਈ ਕੋਰਟ ਵੱਲੋਂ ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ ਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਕਿ ਜੋ ਵੀ ਕਾਗਜ਼ੀ ਪੱਤਰੀ ਕੰਮ ਹੈਗਾ ਚੋਣ ਨੂੰ ਲੈ ਕੇ, ਅੰਮ੍ਰਿਤਪਾਲ ਸਿੰਘ ਜਿਹੜੇ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੇ ਨੇ। ਔਰ ਜਿਸ ਤਰੀਕੇ ਦੇ ਨਾਲ ਇਹ ਚੀਜ਼ ਦਾ ਸੀਗਾ ਕਿ ਪੰਥਕ ਵੋਟ ਜਿਹੜੀ ਹੈ ਉਹ ਪਊਗੀ ਅੰਮ੍ਰਿਤਪਾਲ ਨੂੰ, ਕਿਉਂਕਿ ਉੱਥੇ ਜ਼ਿਆਦਾ ਨਹੀਂ ਤੇ 75% ਦੇ ਕਰੀਬ ਜਿਹੜੀ ਹੈ ਪੰਥਕ ਵੋਟ ਹੈ ਔਰ ਰਿਜ਼ਰਵ ਕੈਟਾਗਰੀ ਦੀ ਵੋਟ ਵੀ ਹੈਗੀ ਹੈ ਕਾਫੀ ਜਿਸ ਤਰੀਕੇ ਦੇ ਨਾਲ ਇਹ ਸੀਗਾ ਕਿ ਪੰਥਕ ਪਾਰਟੀਆਂ ਸਪੋਰਟ ਕਰ ਸਕਦੀਆਂ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਇਹ ਵੀ ਇਹਨਾਂ ਨੂੰ ਸਪੋਰਟ ਕਰ ਸਕਦੀ ਹੈ।
ਜੀ।
ਪਰ ਜਿਸ ਤਰੀਕੇ ਦੇ ਨਾਲ ਇੱਥੇ ਬੀਤੇ ਦਿਨੀ ਚੋਣ ਪ੍ਰਚਾਰ ਦੇ ਲਈ ਸੁਖਬੀਰ ਸਿੰਘ ਬਾਦਲ ਇਸ ਹਲਕੇ 'ਤੇ ਆਏ ਸੀਗੇ, ਵਿਰਸਾ ਸਿੰਘ ਵਲਟੋਹਾ ਦੀ ਚੋਣ ਰੈਲੀ ਨੂੰ ਸੰਬੋਧਨ ਕਰ ਰਹੇ ਸੀ, ਸੋ ਉਹਨਾਂ ਨੇ ਬੜੀ ਹੈਰਾਨ ਕਰਨ ਵਾਲੀ ਗੱਲ ਕਹੀ ਹੈ ਕਿ ਉਹਨਾਂ ਨੇ ਕਿਹਾ ਹੈ ਕਿ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਅੰਮ੍ਰਿਤਪਾਲ ਸਿੰਘ ਇਸ ਕਰਕੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੇ ਨੇ ਕਿਉਂਕਿ ਅੰਮ੍ਰਿਤਪਾਲ ਸਿੰਘ ਆਪਣੇ ਆਪ ਨੂੰ ਜੇਲ੍ਹ ਤੋਂ ਛੁਡਵਾਉਣਾ ਚਾਹੁੰਦੇ ਨੇ।
ਜੀ
ਇਹ ਗੱਲ ਉਹਨਾਂ ਨੇ ਕਹੀ ਹੈ। ਔਰ ਜਿਸ ਢੰਗ ਨਾਲ ਉਹਨਾਂ ਨੇ ਦੱਸਿਆ ਕਿ ਦੇਖੋ, ਇਹ ਵੀ ਹੋ ਸਕਦਾ ਹੈ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਤੇ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਪਹਿਲਾਂ ਤੇ ਅੰਮ੍ਰਿਤਪਾਲ ਕਹਿੰਦਾ ਸੀਗਾ ਕਿ ਮੈਂ ਰਾਜਨੀਤੀ 'ਚ ਨਹੀਂ ਆਉਣਾ, ਜਿਹੜਾ ਵਾਰਿਸ Punjab ਦੇ ਜਥੇਬੰਦੀ ਹੈ ਇਹ ਜਿਸ ਢੰਗ ਨਾਲ ਪਹਿਲਾਂ ਦੀਪ ਸਿੱਧੂ ਸੀ, ਫਿਰ ਅੰਮ੍ਰਿਤਪਾਲ ਸਿੰਘ ਇੱਥੋਂ ਇਸ ਮੁਖੀ ਬਣੇ ਇਸ ਸੰਸਥਾ ਦੇ, ਤੇ ਫਿਰ ਉਹਨਾਂ ਨੇ ਪ੍ਰਚਾਰ ਜਿਹੜਾ ਕੀਤਾ ਕਿ ਕਿਤੇ ਨਾਮ ਜੋੜੋ ਪ੍ਰਚਾਰ ਨਸ਼ਾ ਛੁਡਾਓ ਮੁਹਿੰਮ ਛੇੜੀ ਹੈਗੀ ਹੈ, ਹੈ ਨਾ।
ਜੀ
ਉਹਨਾਂ ਨੇ ਕਿਹਾ ਵੀ ਮੈਂ ਇਹੀ ਚੀਜ਼ਾਂ ਜਿਹੜੀਆਂ ਹੈਗੀਆਂ, ਮੇਰਾ ਜਿਹੜਾ ਮਕਸਦ ਹੈਗਾ ਇਹ ਹੈ ਵੀ ਫਿਰ ਅਚਾਨਕ ਸਿਆਸਤ ਦੇ ਵਿੱਚ ਆਏ। ਉਹ ਕਹਿੰਦੇ ਵੀ ਜਿਹੜਾ ਬੰਦਾ, ਸੁਖਬੀਰ ਬਾਦਲ ਨੇ ਕਿਹਾ ਵੀ ਇੱਕ ਸਾਲ ਪਹਿਲਾਂ ਹੀ ਜਿਸਨੇ ਕੇਸ ਰੱਖੇ ਹੈਗੇ ਆ, ਪੂਰੇ ਆਪਣੇ ਸਿੱਖੀ ਬਾਣੇ 'ਚ ਆਇਆ, ਹਾਲੇ ਇੱਕ ਸਾਲ ਨਹੀਂ ਹੋਇਆ, ਹੈ ਨਾ।
ਜੀ ਜੀ
ਤੇ ਜਿਸ ਤਰੀਕੇ ਦੇ ਨਾਲ ਇਹ ਸਭ ਚੀਜ਼ਾਂ ਤੁਸੀਂ ਕਹਿੰਦਾ ਆਪ ਹੀ ਮੁਲਾਂਕਣ ਕਰੋ ਕਿ ਕਿਤੇ ਸਰਕਾਰੀ ਜੋ ਕਿ ਜਿਹੜੀਆਂ ਕੇਂਦਰੀ ਏਜੰਸੀਆਂ ਤਾਂ ਨਹੀਂ ਇਸ ਸਭ ਚੀਜ਼ਾਂ ਦੇ ਪਿੱਛੇ, ਇਹ ਸੁਖਬੀਰ ਸਿੰਘ ਬਾਦਲ ਨੇ ਕਿਹਾ।
ਹੂੰ ਜੀ
ਔਰ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਨੇ ਇਹ ਗੱਲ ਆਖੀ ਹੈ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜੇ ਸਾਥੀ ਬੰਦ ਨੇ, ਉਹਨਾਂ 10 ਚੋਂ 7 ਸਾਥੀ ਜਿਹੜੇ ਨੇ ਉਹ ਇਹ ਚੋਣ ਜਿਹੜਾ ਲੜਨ ਦਾ ਉਹ ਵੀ ਵਿਰੋਧ ਜਤਾ ਰਹੇ ਨੇ। ਸੋ ਇਹ ਗੱਲ ਹੋਈ ਹੈ ਜਿਸ ਢੰਗ ਨਾਲ ਵੀ ਇਹ ਸਾਫ਼ ਪਤਾ ਲੱਗਾ ਕਿ ਹੁਣ ਜਿਹੜਾ ਸੁਖਬੀਰ ਸਿੰਘ ਬਾਦਲ ਹੈ, ਇਹ ਬਿਲਕੁਲ ਵੀ ਸਪੋਰਟ ਨਹੀਂ ਕਰਨਗੇ ਅੰਮ੍ਰਿਤਪਾਲ ਸਿੰਘ ਨੂੰ, ਮਤਲਬ ਉਹ ਉਹਨਾਂ ਦੀ ਜਿਹੜੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਸਪੋਰਟ ਨਹੀਂ ਕਰੂਗੀ ਅੰਮ੍ਰਿਤਪਾਲ ਸਿੰਘ ਨੂੰ।
ਜੀ ਜੀ ਜੀ।
ਸੋ ਇਹ ਵੀ ਚੀਜ਼ ਜਿਹੜੀ ਹੈ ਜਿਸ ਢੰਗ ਨਾਲ ਪਤਾ ਲੱਗੀ ਹੈ।
ਵਰਿੰਦਰ ਜੀ, ਅਮਿਤ ਸ਼ਾਹ ਗ੍ਰਹਿ ਮੰਤਰੀ ਨੇ ਭਾਰਤ ਦੇਸ਼ ਦੇ, ਉਹਨਾਂ ਦੇ ਵੱਲੋਂ ਨਰਿੰਦਰ ਮੋਦੀ ਨੂੰ ਲੈ ਕੇ ਤਾਰੀਫਾਂ ਕੀਤੀਆਂ ਗਈਆਂ ਨੇ। ਕਹਿ ਰਹੇ ਨੇ ਕਿ 2029 ਤੱਕ ਪ੍ਰਧਾਨ ਮੰਤਰੀ ਜਿਹੜੇ ਆ ਨਰਿੰਦਰ ਮੋਦੀ ਹੀ ਬਣੇ ਰਹਿਣਗੇ ਅਤੇ ਅੱਗੇ ਵੀ, ਉਸ ਤੋਂ ਅੱਗੇ ਵੀ ਜਿਹੜੀ ਆ ਉਹ ਉਹਨਾਂ ਦੀ ਕਮਾਂਡ ਦੇ ਅਧੀਨ ਰਹਿ ਕੇ ਉਹ ਕੰਮ ਕਰਨਾ ਚਾਹੁਣਗੇ ਤੇ ਕੰਮ ਕਰਦੇ ਰਹਿਣਗੇ। ਤੁਸੀਂ ਕਿਵੇਂ ਦੇਖਦੇ ਹੋ ਇਸ ਬਿਆਨ ਨੂੰ?
ਦੇਖੋ, ਇਹ ਦੋ ਤਿੰਨ ਵਾਰੀ ਪਹਿਲਾਂ ਵੀ ਗਏ ਕਿ ਨਿੱਜੀ ਚੈਨਲ ਦੇ ਇੰਟਰਵਿਊ ਦੇ ਦੌਰਾਨ ਅਮਿਤ ਸ਼ਾਹ ਗ੍ਰਹਿ ਮੰਤਰੀ ਸਾਡੇ ਭਾਰਤ ਦੇ, ਉਹਨਾਂ ਨੇ ਗੱਲ ਕਹੀ ਹੈ ਕਿ ਜਿਸ ਤਰੀਕੇ ਦੇ ਨਾਲ ਪਿੱਛੇ ਜਿਹੇ ਗੱਲਾਂ ਸੁਣਨ ਨੂੰ ਮਿਲਦੀਆਂ ਸੀਗੀਆਂ, Aam Aadmi Party ਨੇ ਵੀ ਇਹ ਗੱਲ ਆਖੀ ਸੀ ਕਿ ਨਰਿੰਦਰ ਮੋਦੀ ਜਿਹੜੇ ਹੈ ਉਹ ਬਸ ਜਦੋਂ ਇਹ ਚੋਣ ਜਿੱਤਦੇ ਨੇ, ਮੰਨ ਲਓ ਭਾਜਪਾ ਕੇਂਦਰ ਦੇ ਵਿੱਚ ਆਉਂਦੀ ਹੈ ਤੇ ਕੁਝ ਸਮੇਂ ਬਾਅਦ ਹੀ ਅਗਲੇ ਪ੍ਰਧਾਨ ਮੰਤਰੀ ਅਮਿਤ ਸ਼ਾਹ ਹੋਣਗੇ।
ਜੀ
ਇਹ ਗੱਲ ਕਹੀ ਸੀ, Aam Aadmi Party ਵੱਲੋਂ ਸਟੇਟਮੈਂਟ ਆਈ ਸੀ।
ਜੀ
ਪਰ ਅਮਿਤ ਸ਼ਾਹ ਨੇ ਪ੍ਰੋਗਰਾਮ 'ਚ ਕਿਹਾ ਕਿ ਦੇਖੋ, 2029 ਤੱਕ ਜੇ ਭਾਜਪਾ ਦੇ ਵਿੱਚ, ਜੇ ਕੇਂਦਰ ਦੇ ਵਿੱਚ ਸਰਕਾਰ ਆ ਬੀਜੇਪੀ ਦੀ ਬਣਦੀ, ਐਨਡੀਏ ਦੀ ਸਰਕਾਰ ਬਣਦੀ ਹੈ, ਤਾਂ 2029 ਤੱਕ ਨਰਿੰਦਰ ਮੋਦੀ ਹੀ ਪ੍ਰਧਾਨ ਮੰਤਰੀ ਰਹਿਣਗੇ ਤੇ ਅੱਗੋਂ ਵੀ ਕਮਾਂਡ ਕਰਦੇ ਰਹਿਣਗੇ ਸਾਨੂੰ।
ਜੀ ਜੀ
ਸੋ ਇਹ ਚੀਜ਼ ਜਿਹੜੀ ਹੈਗੀ ਆ ਅਮਿਤ ਸ਼ਾਹ ਨੇ ਗੱਲ ਆਖੀ। ਦੂਜੇ ਪਾਸੇ ਜਿਸ ਢੰਗ ਨਾਲ ਅਰਵਿੰਦ ਕੇਜਰੀਵਾਲ ਦੀ ਜੇ ਆਪਾਂ ਗੱਲ ਕਰੀਏ, ਆਪਾਂ ਵੀ ਦੇਖਿਆ ਕਿ ਪਿੱਛੇ ਜਿਹੇ ਅਰਵਿੰਦ ਕੇਜਰੀਵਾਲ ਨੇ ਅਦਾਲਤ ਦੇ ਵਿੱਚ ਵੀ ਇੱਕ ਪਟੀਸ਼ਨ ਵੀ ਪਾਈ ਸੀਗੀ ਕਿ ਭਾਈ ਗੱਲ ਵੀ ਕੀਤੀ, ਐਪਲੀਕੇਸ਼ਨ ਵੀ ਦਿੱਤੀ ਸੀ, ਹੈ ਨਾ, ਅਦਾਲਤ ਦੇ ਵਿੱਚ ਕਿ ਉਹਨਾਂ ਨੂੰ ਜਿਹੜਾ ਹੈਗਾ ਇਨਸੁਲਿਨ ਨਹੀਂ ਦਿੱਤਾ ਜਾ ਰਿਹਾ, ਉਹਨਾਂ ਦੇ ਵਕੀਲ ਨੇ ਕਿਹਾ ਸੀ ਅਦਾਲਤ ਦੇ ਵਿੱਚ, ਔਰ ਉਹਨਾਂ ਨੂੰ ਜਿਹੜੀਆਂ ਹੋਰ ਜ਼ਰੂਰੀ ਬੜੀਆਂ ਉਹਨਾਂ ਨਾਲ ਜਿਹੜਾ ਮਾਨਸਿਕ ਤੌਰ 'ਤੇ ਪਰੇਸ਼ਾਨ ਕੀਤਾ ਜਾ ਰਿਹਾ।
ਜੀ ਹੂੰ ਹੂੰ
ਕਈਆਂ ਦਾ ਤਾਂ ਇਹ ਕਹਿਣਾ ਸੀਗਾ ਕਿ ਉਹਨਾਂ ਨੂੰ ਸਲੋਲੀ ਜਿਹੜਾ ਹੈਗਾ ਕਿ ਉਹ ਇੱਕ ਤਰੀਕੇ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹੌਲੀ ਹੌਲੀ, ਤਾਂ ਕਿ ਉਹ ਆਪਣੀ ਜ਼ਿੰਦਗੀ ਤੋਂ ਕੁਝ ਮਹੀਨਿਆਂ ਦੇ ਵਿੱਚ ਵਿੱਚ ਹੀ ਜਿਹੜਾ ਹੈਗਾ ਉਹ ਆਪਣਾ ਖਾਤਮੇ ਵੱਲ ਚਲੇ ਜਾਣ ਉਹਨਾਂ ਦੀ ਜ਼ਿੰਦਗੀ ਵੱਲ।
ਹੂੰ ਹੂੰ ਜੀ ਜੀ
ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸੁਣਨ ਨੂੰ ਮਿਲਦੀਆਂ ਪਈਆਂ ਸੀਗੀਆਂ। ਹੁਣ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਸ ਢੰਗ ਨਾਲ ਤੇ Aam Aadmi Party ਦੋਸ਼ ਲਾ ਰਹੀ ਹੈ ਕਿ ਜੀ ਇਹ ਸਭ ਚੀਜ਼ਾਂ ਜਿਹੜੀਆਂ ਨੇ ਸਿਆਸਤ ਤੋਂ ਪ੍ਰੇਰਿਤ ਨੇ, ਜਿਹੜੇ ਜੇਲ੍ਹ ਦੇ ਵਿੱਚ ਪ੍ਰਸ਼ਾਸਨ, ਜੇਲ੍ਹ ਪ੍ਰਸ਼ਾਸਨ, ਤਿਹਾੜ ਜੇਲ੍ਹ ਪ੍ਰਸ਼ਾਸਨ ਮੇਰੇ ਨਾਲ ਜੋ ਵਤੀਰਾ ਕਰ ਰਿਹਾ, ਇਹ ਕੇਂਦਰ ਸਰਕਾਰ ਦੀ ਸ਼ਹਿ ਦੇ ਉੱਤੇ ਕਰ ਰਿਹਾ।
ਜੀ
ਦੂਜੇ ਪਾਸੇ ਅਮਿਤ ਸ਼ਾਹ ਹੋਰਾਂ ਨੇ ਆਪਣੀ ਸਟੇਟਮੈਂਟ 'ਚ ਇਹ ਗੱਲ ਕਹੀ ਹੈ ਕਿ ਕਹਿੰਦੇ ਜੀ ਦੇਖੋ ਜੀ, ਪਹਿਲੀ ਗੱਲ ਤੇ ਤਿਹਾੜ ਜਿਹੜੀ ਹੈਗੀ ਆ ਉਹ ਕੇਂਦਰ ਦੀ ਜੁਰਿਸਡਿਕਸ਼ਨ 'ਚ ਨਹੀਂ ਆਉਂਦੀ ਹੈਗੀ।
ਜੀ ਜੀ
1966 ਤੋਂ ਵੈਸੇ ਵੀ ਜਦੋਂ ਦੇਖੀਏ ਨਾ, 1966 ਤੋਂ ਤਿਹਾੜ ਜੇਲ੍ਹ ਦਾ ਜਿੰਨਾ ਵੀ ਐਡਮਿਨਿਸਟ੍ਰੇਸ਼ਨ ਹੈਗਾ ਉਹ ਤੇ ਨੈਸ਼ਨਲ ਕੈਪੀਟਲ ਜਿਹੜਾ ਹੈਗਾ region, NCT, National Capital Territory ਜਿਹੜੀ ਹੈ NCT, ਉਹਦੇ ਅਧੀਨ ਹੈਗਾ, ਯਾਨੀ ਕਿ ਦਿੱਲੀ ਸਰਕਾਰ ਦੇ ਅਧੀਨ ਹੈ ਉਹਨਾਂ ਦਾ ਜਿਹੜੀ ਐਡਮਿਨਿਸਟ੍ਰੇਸ਼ਨ ਹੈ।
ਹੂੰ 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 ਜੀ
ਤਾਂ ਕਹਿੰਦੇ ਵੀ ਇਹ ਤੇ ਉਹਨਾਂ ਵੱਲੋਂ ਜਿਹੜੀ ਹੈਗੀ ਹੈ, ਜਿਹੜੀ ਕੇਂਦਰ ਦੇ ਜਿਹੜੀ ਸਪੈਸ਼ਲ ਟਰੀਟਮੈਂਟ ਦਿੱਤਾ ਜਾ ਰਿਹਾ। ਇੱਕ ਦੂਜੇ ਪਾਸੇ ਅਮਿਤ ਸ਼ਾਹ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ 'ਚ ਸਪੈਸ਼ਲ ਟਰੀਟਮੈਂਟ ਦਿੱਤਾ ਜਾ ਰਿਹਾ ਹੈਗਾ।
ਹੂੰ
ਤੇ ਉਹ ਵੀ ਜਿਸ ਢੰਗ ਨਾਲ ਉਹਨਾਂ ਨੇ ਕਿਹਾ ਵੀ ਅਰਵਿੰਦ ਕੇਜਰੀਵਾਲ ਨੂੰ ਉਹਨਾਂ ਨੇ ਦੋਸ਼ ਲਾਇਆ ਕਿ ਅਰਵਿੰਦ ਕੇਜਰੀਵਾਲ ਕਹਿ ਰਹੇ ਨੇ ਕਿ ਭਾਈ ਹੁਣ ਇਹਨਾਂ ਨੇ ਜੇਲ੍ਹ ਦੇ ਅੰਦਰ ਨਹੀਂ ਜਾਣਾ।
ਜੀ
ਅਮਿਤ ਸ਼ਾਹ ਕਹਿੰਦੇ ਨੇ ਇਹ ਤੇ ਇੱਕ ਤਰ੍ਹਾਂ ਨਾਲ ਅਦਾਲਤ ਦੀ ਜਿਹੜੀ ਹੈਗੀ ਹੈ ਉਹ ਤੋਹੀਨ ਹੈ, ਇਹ ਇਸ ਢੰਗ ਦੀ ਸਟੇਟਮੈਂਟ ਦੇ ਰਹੇ ਨੇ।
ਹੂੰ ਹੂੰ ਜੀ
ਦੇਖੋ, ਸਟੇਟ ਜਿਹੜੀ ਇਸ ਵੇਲੇ ਸਿਆਸਤ ਚੱਲਦੀ ਪਈ ਹੈ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ, ਇੱਕ ਦੂਜੇ ਤੇ ਦੋਸ਼ ਲਾਉਣ ਦੀ, ਇਹ ਅੱਜ ਦਾ ਚੀਜ਼ਾਂ ਨਹੀਂ ਹੈਗੀਆਂ, ਬੜੀਆਂ ਪੁਰਾਣੀਆਂ ਸਾਡੇ ਦੇਸ਼ ਦੇ ਵਿੱਚ ਇਹ ਸਭ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ।
ਹੂੰ
ਕਿਉਂਕਿ ਇਸ ਵੇਲੇ ਜੋ ਹਾਲਾਤ ਬਣੇ ਹੋਏ ਨੇ, ਖਾਸ ਤੌਰ ਤੇ ਆਪਾਂ Punjab ਦੀ ਗੱਲ ਕਰੀਏ, ਇੱਕ ਗੱਲ ਮੇਰੇ ਖਿਆਲ ਹਰ ਵਾਰ ਮੈਂ ਇਹ ਗੱਲ ਕਰਦਾ ਕਿ ਜਿਹੜਾ ਪਾਰਟੀਆਂ ਛੱਡ ਕੇ ਦੂਸਰੀਆਂ ਪਾਰਟੀਆਂ 'ਚ ਜਾਣ ਦਾ ਸਿਲਸਿਲਾ ਭੁਪਿੰਦਰ ਜੀ ਉਹ ਲਗਾਤਾਰ ਜਾਰੀ ਰਹੇਗਾ ਜਿੰਨੀ ਦੇਰ ਤੱਕ ਚੋਣਾਂ ਨਹੀਂ ਆਉਂਦੀਆਂ।
ਹੂੰ
ਤੇ ਤੁਸੀਂ ਦੇਖ ਲਓ ਕਿ ਆ ਬੀਤੇ ਦਿਨ ਵੀ ਬਹੁਤ ਸਾਰੇ ਜਿਹੜੇ Congress ਦੇ ਹੈਗੇ ਨੇ, ਬਹੁਜਨ ਸਮਾਜ ਪਾਰਟੀ ਦੇ ਹੈਗੇ, ਸ਼੍ਰੋਮਣੀ ਅਕਾਲੀ ਦਲ ਦੇ ਕੁਝ ਜਿਹੜੇ ਵਰਕਰ ਨੇ ਹੈਗੇ, ਉਹ Aam Aadmi Party 'ਚ ਗਏ ਨੇ, ਉੱਧਰੋਂ ਇੱਧਰ ਜਾਂਦੇ ਨੇ, ਉੱਧਰੋਂ ਇੱਧਰ ਆਉਂਦੇ ਨੇ। ਇਸ ਢੰਗ ਨਾਲ ਜਿਹੜੀਆਂ ਚੀਜ਼ਾਂ ਨੇ ਉਹ ਚੱਲਦੀਆਂ ਪਈਆਂ ਨੇ।
ਜੀ
ਔਰ ਰਵੀ ਕਰਨ ਸਿੰਘ ਕੱਲ੍ਹ ਜਿਹੜੇ ਪਾਰਟੀ 'ਚੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਡੇਰਾ ਬਾਬਾ ਨਾਨਕ ਦੇ ਵਿਧਾਨ ਸਭਾ ਹਲਕਾ ਦੇ ਜਿਹੜੇ ਇੰਚਾਰਜ ਸੀ, ਉਹਨਾਂ ਨੂੰ ਮਤਲਬ ਕਿ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਕਾਰਨ ਸ਼੍ਰੋਮਣੀ ਅਕਾਲੀ ਦਲ ਨੇ, ਤੁਹਾਨੂੰ ਪਤਾ ਹੀ ਹੈ ਕਿ ਆਪਣੀ ਮੁੱਢਲੀਆਂ ਸੇਵਾਵਾਂ ਤੋਂ ਜਿਹੜਾ ਹੈਗਾ ਫਾਰਗ ਕਰਤਾ।
ਹੂੰ ਹੂੰ ਜੀ
ਸੋ ਇਹ ਸਭ ਚੀਜ਼ਾਂ ਵੀ ਚੱਲ ਰਹੀਆਂ ਨੇ ਇਸ ਵੇਲੇ ਸਾਡੀ ਸਿਆਸਤ ਦੇ ਵਿੱਚ, ਤੇ ਇਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਡੈਮੋਕ੍ਰੇਸੀ ਲਈ, ਲੋਕਤੰਤਰਤਾ ਦੇ ਲਈ ਇਹ ਚੰਗੀਆਂ ਨਹੀਂ ਕਹੀਆਂ ਜਾ ਸਕਦੀਆਂ।
ਹੂੰ ਜੀ। ਵਰਿੰਦਰ ਜੀ, ਇੰਟਰਨੈਸ਼ਨਲ ਲੈਵਲ 'ਤੇ ਜੇ ਆਪਾਂ ਗੱਲ ਕਰ ਲਈਏ ਇੱਕ ਖਬਰ ਦੀ, ਤਾਂ ਖਬਰ ਬਹੁਤ ਵੱਡੀ ਹੈ ਤੇ ਖਬਰ ਹੈਰਾਨੀਜਨਕ ਵੀ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਉੱਪਰ ਅਟੈਕ ਹੋ ਜਾਂਦਾ ਹੈ। ਦੇਸ਼ ਹੈਗਾ ਸਲੋਵਾਕੀਆ, ਸਲੋਵਾਕੀਆ ਦੇ ਪ੍ਰਧਾਨ ਮੰਤਰੀ ਦੇ ਉੱਪਰ ਅਟੈਕ ਹੋ ਜਾਂਦਾ ਹੈ। ਮੀਟਿੰਗ ਚੱਲ ਰਹੀ ਹੁੰਦੀ ਹੈ, ਕੈਬਨਿਟ ਦੀ ਮੀਟਿੰਗ ਚੱਲ ਰਹੀ ਹੁੰਦੀ ਹੈ ਤੇ ਇਸ ਦੌਰਾਨ ਉਹਨਾਂ 'ਤੇ ਅਟੈਕ ਹੋ ਜਾਂਦਾ। ਤੁਸੀਂ ਕਿਵੇਂ ਦੇਖਦੇ ਹੋ ਇਸ ਸਾਰੇ ਘਟਨਾਕ੍ਰਮ ਨੂੰ?
ਅੰਤਰਰਾਸ਼ਟਰੀ ਪੱਧਰ ਤੇ, ਆਲਮੀ ਪੱਧਰ ਤੇ ਇੱਕ ਵੱਡੀ ਤੇ ਅਫਸੋਸਜਨਕ ਖਬਰ ਹੈ।
ਹੂੰ
ਸਭ ਤੋਂ ਪਹਿਲਾਂ ਤੇ ਸਲੋਵਾਕੀਆ ਬਾਰੇ ਦੱਸ ਦਈਏ, ਬਹੁਤ ਸਾਰੇ ਸੱਜਣਾਂ ਨੂੰ ਪਤਾ ਹੋਊਗਾ, ਸਲੋਵਾਕੀਆ ਜਿਹੜਾ ਹੈਗਾ ਇਹ ਯੂਰਪ ਦੇ ਵਿੱਚ, ਈਸਟਰਨ ਯੂਰਪ ਦੇ ਵਿੱਚ ਇੱਕ ਕੰਟਰੀ ਹੈ। ਪਹਿਲਾਂ ਹੁੰਦਾ ਸੀ ਚੈਕੋਸਲੋਵਾਕੀਆ, ਉਹ ਫਿਰ ਚੈੱਕ ਰਿਪਬਲਿਕ ਅਲੱਗ ਬਣ ਗਿਆ, ਸਲੋਵਾਕੀਆ ਅਲੱਗ ਬਣ ਗਿਆ, ਤੇ ਜਿਹਦੀ ਕੈਪੀਟਲ ਹੈਗੀ ਹੈ ਬ੍ਰਾਤਿਸਲਾਵਾ, ਇਹ ਕੈਪੀਟਲ ਹੈਗੀ ਹੈ।
ਹੂੰ ਜੀ
ਇਹਦਾ ਜਿਹੜਾ ਆਪਾਂ ਖੇਤਰਫਲ ਦੀ ਗੱਲ ਕਰ ਲਈਏ ਤਾਂ ਛੋਟਾ ਜਿਹਾ ਮੁਲਕ ਹੈ,
ਜੀ
ਇਹਦਾ ਖੇਤਰਫਲ ਤਕਰੀਬਨ 49,034 ਸਕੁਅਰ ਕਿਲੋਮੀਟਰ ਦਾ ਹੈ। ਜੇ ਆਪਾਂ ਭਾਰਤ ਨਾਲ ਕੰਪੈਰੀਜ਼ਨ ਕਰਦੇ ਹਾਂ ਨਾ ਖੇਤਰਫਲ ਦਾ, ਤੇ ਸਾਡੇ ਭਾਰਤ ਦਾ ਜਿਹੜਾ ਖੇਤਰਫਲ ਹੈ 32,87,263 ਸਕੁਅਰ ਕਿਲੋਮੀਟਰ ਹੈ, ਜਦ ਕਿ ਸਲੋਵਾਕੀਆ ਦਾ ਸਿਰਫ 49,034 ਸਕੁਅਰ ਕਿਲੋਮੀਟਰ ਦਾ ਖੇਤਰਫਲ ਹੈ। ਪਾਪੂਲੇਸ਼ਨ ਦੀ ਗੱਲ ਕਰ ਲਈਏ, ਜਿੱਥੇ ਸਾਡੇ ਭਾਰਤ ਦੀ ਪਾਪੂਲੇਸ਼ਨ ਹੈ, ਵੈਸੇ ਤੇ ਕਹਿੰਦੇ ਨੇ ਵੀ 142 ਕਰੋੜ 43 ਕਰੋੜ ਦੇ ਲਾਗੇ ਚਾਗੇ ਆ, ਪਰ ਮੇਰੇ ਹਿਸਾਬ 'ਚ ਇਸ ਮੌਜੂਦਾ ਸਮੇਂ ਤੱਕ ਟਿਲ ਡੇਟ ਘੱਟ ਤੋਂ ਘੱਟ ਪਾਪੂਲੇਸ਼ਨ ਜਿਹੜੀ ਹੈ 150 ਕਰੋੜ ਦੇ ਆਸ-ਪਾਸ ਹੋਊਗੀ, ਡੈਫੀਨੇਟਲੀ ਹੋਊਗੀ ਭਾਰਤ ਦੀ, ਮੈਨੂੰ ਜਿੱਥੋਂ ਤੱਕ ਲੱਗਦਾ ਜਾਂ ਮੇਰਾ ਅੰਦਾਜ਼ਾ ਹੈਗਾ। ਤੇ ਇਹਦੀ ਜਿਹੜੀ ਪਾਪੂਲੇਸ਼ਨ ਹੈ ਸਲੋਵਾਕੀਆ ਦੀ ਮਸਾਂ ਹੀ 55-56 ਲੱਖ ਦੇ ਕਰੀਬ ਹੋਊਗੀ। ਬੜਾ ਸੋਹਣਾ ਮੁਲਕ ਹੈ, ਬਹੁਤ ਖੂਬਸੂਰਤ ਮੁਲਕ ਹੈ, ਮਤਲਬ ਗਾਡਰ ਵਰਗੇ ਜਵਾਨ ਕੁੜੀਆਂ ਮੁੰਡੇ, 6-6 ਫੁੱਟ ਦੇ ਕੱਦ। ਔਰ 43% ਜਿਹੜੀ ਹੈ ਕਾਰ ਮੈਨੂਫੈਕਚਰਿੰਗ ਦੀ ਗੱਲ ਕਰੀਏ ਤਾਂ ਵਰਲਡ ਦੀ 43% ਦੇ ਕਰੀਬ ਦੱਸਿਆ ਜਾ ਰਿਹਾ ਵੀ ਕਾਰ ਮੈਨੂਫੈਕਚਰਿੰਗ ਇੱਥੇ ਹੁੰਦੀ ਹੈ। ਕਾਫੀ ਵੱਡੀ ਗਿਣਤੀ ਦੇ ਵਿੱਚ ਯੂਰਪੀਆ ਦੇ ਵਿੱਚ, ਸੌਰੀ, ਯੂਰਪ ਦੇ ਵਿੱਚ ਜਿਹੜੀ ਹੈਗੀ ਕਾਰ ਮੈਨੂਫੈਕਚਰਿੰਗ 43% ਇੱਥੇ ਮੈਨੂਫੈਕਚਰਿੰਗ ਹੁੰਦੀ ਹੈ। ਔਰ ਤੁਸੀਂ ਦੇਖ ਲਓ ਕਿ ਇੱਥੇ ਜਿਹੜਾ ਸਿਸਟਮ ਹੈ, ਟਰੈਵਲਿੰਗ ਬਿਲਕੁਲ ਫ੍ਰੀ ਹੈ, ਮਤਲਬ ਜਿਹੜੀ ਜਿਸ ਢੰਗ ਨਾਲ ਆਪਾਂ ਸਕੂਟਰ ਮੋਟਰਸਾਈਕਲ ਆਪਣੇ ਸ਼ਹਿਰਾਂ ਦੇ ਵਿੱਚ ਚਲਾਉਂਦੇ ਆ, ਪੋਲਿਊਸ਼ਨ ਫੈਲਦਾ, ਇੱਥੇ ਪਬਲਿਕ ਟਰਾਂਸਪੋਰਟ ਜਿਹੜੀ ਹੈ ਨਾ ਟੋਟਲੀ ਫ੍ਰੀ ਹੈ। ਇੰਨਾ ਚੰਗਾ, ਇੰਨਾ ਸ਼ਾਂਤ ਮੁਲਕ ਹੈ। ਔਰ ਇੱਕ ਚੀਜ਼ ਹੋਰ ਬੜੀ ਹੈਰਾਨ ਕਰਨ ਵਾਲੀ ਹੈ, ਇਸਲਾਮ ਅਸੈਪਟੈਂਸ ਜਿਹੜੀ ਹੈ ਬਿਲਕੁਲ ਨਹੀਂ ਹੈਗੀ ਇੱਥੇ। ਇਸਲਾਮ ਦੀ ਅਸੈਪਟੈਂਸ ਬਿਲਕੁਲ ਨਹੀਂ ਹੈਗੀ ਇੱਥੇ, ਇਹ ਬੜੀ ਹੈਰਾਨ ਕਰਨ ਵਾਲੀ ਗੱਲ ਹੈ ਇੱਥੇ। ਔਰ ਦੇਖਿਆ ਜਾਵੇ ਤੇ ਬੜਾ ਸ਼ਾਂਤ, ਬੜਾ ਖੂਬਸੂਰਤ ਔਰ ਬਹੁਤ ਸੋਹਣਾ ਮੁਲਕ ਹੈ, ਪਰ ਇੱਥੇ ਜੋ ਘਟਨਾ ਵਾਪਰੀ ਹੈ ਬੜੀ ਹੈਰਾਨ ਕਰਨ ਵਾਲੀ, ਬੜੀ ਮਾੜੀ ਘਟਨਾ ਵਾਪਰੀ ਹੈ। ਇੱਥੇ ਸਿਆਸਤਦਾਨ ਜਿਹੜੇ ਹੈਗੇ ਨੇ ਰਾਬਰਟ ਫ਼ੀਕੋ ਜਿਹੜੇ ਨੇ ਇੱਥੋਂ ਦੇ ਪ੍ਰਧਾਨ ਮੰਤਰੀ ਨੇ, 2006 'ਚ ਪਹਿਲੀ ਵਾਰ ਬਣੇ ਸੀ ਤੇ ਲਗਾਤਾਰ ਇਹ ਬਣਦੇ ਆ ਰਹੇ ਨੇ। ਵਿੱਚੋਂ ਕੁਝ ਸਮਾਂ ਨਹੀਂ ਸੀ ਰਹੇ ਪ੍ਰਧਾਨ ਮੰਤਰੀ, ਤੇ ਇਹ 2023 ਦੇ ਵਿੱਚ, ਅਕਤੂਬਰ 2023 'ਚ ਚੁਣੇ ਗਏ ਸੀ ਚੌਥੀ ਵਾਰ, ਤੇ ਇਸ ਵੇਲੇ ਇਹ ਪ੍ਰਧਾਨ ਮੰਤਰੀ ਹੈਗੇ ਨੇ। ਔਰ ਇਹ ਜੇ ਗੱਲ ਇਹਨਾਂ ਦੀ ਆਪਣੀ ਪਾਰਟੀ ਹੈ, ਡਾਇਰੈਕਸ਼ਨ ਸੋਸ਼ਲ ਡੈਮੋਕ੍ਰੇਸੀ ਨਾਂ ਦੀ ਇਹਨਾਂ ਦੀ ਪਾਰਟੀ ਹੈਗੀ ਹੈ। ਔਰ ਇਹ ਇਹਨਾਂ ਦਾ ਜਿਹੜਾ ਪ੍ਰਧਾਨ ਇੱਕ ਪ੍ਰੈਜ਼ੀਡੈਂਟ, ਜਿਹੜੇ ਪ੍ਰੈਜ਼ੀਡੈਂਟ ਹੈਗੇ ਨੇ ਸਲੋਵਾਕੀਆ ਦੇ, ਇਹ ਬੜਾ ਇਹਨਾਂ ਦੇ ਨਾਂ ਵੀ ਯੂਰਪੀਅਨ ਲੈਂਗੁਏਜ, ਕਿਉਂਕਿ ਇੰਗਲਿਸ਼ ਤੇ ਹਰ ਜਗ੍ਹਾ ਬੋਲੀ ਨਹੀਂ ਨਾ ਜਾਂਦੀ ਯੂਰਪ 'ਤੇ, ਇਹਨਾਂ ਦੀ ਲੋਕਲ ਲੈਂਗੁਏਜਸ ਹੁੰਦੀਆਂ ਨੇ ਡਿਫਰੈਂਟ, ਹੈ ਨਾ। ਤੇ ਜੋਜ਼ਾਨਾ ਕੈਪੂਟੋਵਾ ਇਹਨਾਂ ਦਾ ਪ੍ਰੈਜ਼ੀਡੈਂਟ ਹੈਗਾ ਸਲੋਵਾਕੀਆ ਦਾ। ਤੇ ਹੁਣ ਜੇ ਘਟਨਾ ਦੀ ਗੱਲ ਕਰ ਲਈਏ, ਘਟਨਾ ਜਿਹੜੀ ਵਾਪਰੀ ਹੈ ਰਾਬਰਟ ਫ਼ੀਕੋ, ਇਹ ਇੱਥੇ ਹੈਨਲੋਵਾ ਸਿਟੀ ਹੈਗੇ ਜੀ, ਵੱਡਾ ਸ਼ਹਿਰ ਹੈ ਉੱਥੇ ਹੈਨਲੋਵਾ ਸਲੋਵਾਕੀਆ ਦੇ ਵਿੱਚ, ਉੱਥੇ ਕੈਬਨਿਟ ਮੀਟਿੰਗ ਕਰ ਰਹੇ ਸੀ। ਇਸ ਦੌਰਾਨ ਉਹਨਾਂ ਨੇ ਬਾਹਰ ਪਬਲਿਕ ਦੇ ਨਾਲ ਜੋ ਹੈ ਸੰਬੋਧਨ ਕੀਤਾ, ਉਹਨਾਂ ਨਾਲ ਇੰਟਰੈਕਸ਼ਨ ਕਰ ਰਹੇ ਸੀ ਤੇ ਇਹਨਾਂ ਦੇ ਕਾਫੀ ਆਸੇ-ਪਾਸੇ ਸਿਕਿਉਰਿਟੀ ਸੀ। ਮੀਨਵਾਈਲ ਕੀ ਹੋਇਆ ਕਿ ਅਚਾਨਕ ਫਾਇਰਿੰਗ, ਜੋ ਵੀਡੀਓ 'ਚ ਨਜ਼ਰ ਆਇਆ, ਅਚਾਨਕ ਫਾਇਰਿੰਗ ਹੋਣੀ ਸ਼ੁਰੂ ਹੋ ਗਈ ਤੇ ਇਹਨਾਂ ਦੇ ਪੇਟ ਦੇ ਵਿੱਚ ਪੰਜ ਗੋਲੀਆਂ ਲੱਗੀਆਂ। ਇਮੀਡੀਏਟਲੀ ਸਿਕਿਉਰਿਟੀ ਵਾਲਿਆਂ ਨੇ ਫਟਾਫਟ ਇਹਨਾਂ ਨੂੰ ਗੱਡੀ 'ਚ ਕੋਲੇ ਇਹਨਾਂ ਦੀ ਜਿਹੜੀ ਵੱਡੀ ਕਾਰ ਸੀ ਉੱਥੇ ਲੈ ਕੇ ਗਏ, ਨਾਲ ਗੱਡੀ 'ਚ ਬਿਠਾਇਆ। ਫਿਰ ਮੀਨਵਾਈਲ ਫਟਾਫਟ ਹੀ ਹੈਲੀਕਾਪਟਰ ਦੇ ਰਾਹੀਂ ਹਸਪੀਟਲ ਇਹਨਾਂ ਨੂੰ ਪਹੁੰਚਾਇਆ ਗਿਆ, ਜਿੱਥੇ ਇਸ ਵੇਲੇ ਜ਼ੇਰੇ ਇਲਾਜ ਨੇ। ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਵੀ ਇਹਦੇ ਮਤਲਬ ਇਸ ਘਟਨਾ ਨੂੰ ਲੈ ਕੇ ਅਫਸੋਸ ਜ਼ਾਹਿਰ ਕੀਤਾ ਤੇ ਜਿਹੜਾ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਵੀ ਛੇਤੀ ਤੋਂ ਛੇਤੀ ਜਿਹੜੇ ਹੈਗੇ ਰੋਬਰਟ ਫੀਕੋ ਤੰਦਰੁਸਤ ਹੋ ਜਾਣ। ਔਰ ਜਿਸ ਤਰੀਕੇ ਦੀ ਜੇ ਗੱਲ ਕਰੀਏ ਤੇ ਇਸ ਸਸਪੈਕਟ ਨੂੰ ਇਹਨਾਂ ਨੇ ਇਮੀਡੀਏਟਲੀ ਅਰੈਸਟ ਕਰ ਲਿਆ। ਉੱਥੇ ਜਿਹੜਾ ਸ਼ੱਕੀ ਬੰਦਾ ਸੀ, ਉਸ ਨੂੰ 51 ਸਾਲ ਦਾ ਕੋਈ ਸਿਕਿਉਰਿਟੀ ਪਰਸਨ, ਸਾਬਕਾ ਸਿਕਿਉਰਿਟੀ ਪਰਸਨ ਦੱਸਿਆ ਜਾ ਰਿਹਾ 51 ਸਾਲ ਦਾ, ਤੇ ਉਹਨੂੰ ਇਮੀਡੀਏਟਲੀ ਅਰੈਸਟ ਕਰ ਲਿਆ। ਇਨਵੈਸਟੀਗੇਸ਼ਨ ਹੋਊਗੀ, ਅਜੇ ਤੱਕ ਕਾਰਨਾਂ ਦਾ ਪਤਾ ਨਹੀਂ ਲੱਗਿਆ, ਇਨਵੈਸਟੀਗੇਸ਼ਨ ਹੋਊਗੀ ਪਰ ਕੀ ਕੁਝ ਹੋਇਆ। ਪਰ ਆਲਮੀ ਪੱਧਰ ਤੇ, ਅੰਤਰਰਾਸ਼ਟਰੀ ਪੱਧਰ ਤੇ ਇੱਕ ਮੰਦਭਾਗੀ ਤੇ ਵੱਡੀ ਖਬਰ ਹੈ।
ਜੀ ਜੀ ਵਰਿੰਦਰ ਜੀ, ਜੀ ਵਰਿੰਦਰ ਜੀ, ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।